आज ਐਤਵਾਰ ਚੁਪਾਰੇ ਤੇ ਲੱਖਾਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਤੇ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਕੀ ਕੋਈ ਵੀ ਖਾਲੀ ਹੱਥ ਨਹੀਂ ਜਾਂਦਾ ਇੱਥੋਂ ਐ ਧਰਤੀ ਉਹ ਐਡੀ ਕਰਮਾ ਵਾਲੀ ਹੈ ਕਿ ਜਿਹੜਾ ਸੱਚੇ ਦਿਲ ਨਾਲ ਆ ਕੇ ਮੰਗਦਾ ਨਾ ਉਹਨੂੰ ਉਹ ਹੀ ਮਿਲ ਜਾਂਦਾ ਤੁਸੀਂ ਸੱਚੇ ਦਿਲ ਨਾਲ ਆਓ ਤੁਸੀਂ ਇੱਕ ਵਾਰ ਸੱਚੇ ਮਨ ਨਾਲ ਆ ਕੇ ਅਰਦਾਸ ਕਰੋਗੇ ਬਾਬਾ ਦੀਪ ਸਿੰਘ ਜੀ ਮੇਰੇ ਇਹ ਕੰਮ ਰੁਕੇ ਪਏ ਐ ਮੇਰੀ ਬਾਹ ਫੜ ਲਓ ਬਾਬਾ ਦੀਪ ਸਿੰਘ ਜੀ ਮੈਨੂੰ ਬਚਾ ਲਓ ਤੁਸੀਂ ਦੇਖਣਾ ਫਿਰ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਵਰਤੇਗੀ ਕਿ ਜਿਹੜੇ ਕੰਮ ਤੁਹਾਡੇ ਸਦੀਆਂ ਤੋਂ ਰੁਕੇ ਆ ਉਹ ਵੀ ਚੱਲ ਜਾਣਗੇ ਕਦੇ ਆਪ ਆ ਕੇ ਸੰਗਤਾਂ ਕੋਲੋਂ ਪੁੱਛਿਆ ਕਰੋ ਕਿ ਚੋਪੈਰੇ ਦੀ ਸ਼ਕਤੀ ਕੀ ਹੈ ਤੇ ਤੁਹਾਨੂੰ ਇਹੋ ਜਿਹਾ ਜਵਾਬ ਮਿਲਣਗੇ ਕਿਸੇ ਦਾ ਕੈਂਸਰ ਰਾਜੀ ਹੋ ਗਿਆ ਕਿਸੇ ਦੇ ਦਿਲ ਦੀਆਂ ਬਿਮਾਰੀਆਂ ਦੂਰ ਹੋ ਗਈਆਂ ਤੇ ਉਹ ਜਿਹੇ ਰੋਗ ਵੀ ਦੂਰ ਹੋ ਗਏ ਜਿਹੜੇ ਆਪਾਂ ਸੁਨੇ ਵੀ ਨਹੀਂ ਕਦੀ ਜੜੀਆਂ ਭਿਆਨਕ ਬਿਮਾਰੀਆਂ ਨੂੰ ਵਿਦੇਸ਼ਾਂ ਦੇ ਡਾਕਟਰ ਹੱਥ ਖੜੇ ਕਰ ਚੁੱਕੇ ਆ ਉਹ ਬਾਬਾ ਦੀਪ ਸਿੰਘ ਦੇ ਦਰਬਾਰ ਰਾਜੀ ਹੁੰਦੇ ਦੇਖੇ ਮੈਂ ਆਪ ਸੋ ਬਾਬਾ ਦੀਪ ਸਿੰਘ ਦੇ ਦਰਬਾਰ ਦੀਆਂ ਇੰਨੀਆਂ ਸ਼ਕਤੀਆਂ ਆਈਆਂ ਕਿ ਤੁਸੀਂ ਭਾਵੇਂ ਹਰ ਜਗ੍ਹਾ ਤੋਂ ਹਾਰ ਚੁੱਕੇ ਹੋ ਵੋ ਤੁਹਾਨੂੰ ਭਾਵੇਂ ਸਾਰਿਆਂ ਨੇ ਨਾ ਘਰਤੀ ਹੋਵੇ ਸਾਰੇ ਤੁਹਾਡਾ ਸਾਹ ਛੱਡ ਚੁੱਕੇ ਹੋਣ ਪਰ ਜੇ ਤੁਸੀਂ ਦੁਨੀਆ ਦੇ ਆਸਰੇ ਛੱਡ ਗਏ ਇੱਕ ਵਾਰ ਇਸ ਦਰਬਾਰ ਦੇ ਆਗੇ ਨਾ ਤੇ ਸਮਝ ਲਓ ਫਿਰ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਣਾ ਤੁਸੀਂ ਭਾਵੇਂ ਮਨਚ ਆ ਭਾਰ ਚੁੱਕੇ ਹੋਗੀ ਆ ਕੰਮ ਬੰਨੇ ਨਹੀਂ ਹੁਣ ਮੇਰੇ ਕਦੀ ਮੈਂ ਯਕੀਨ ਦੇ ਨਾਲ ਕਹਿ ਸਕਦਾ ਬਾਬਾ ਦੀਪ ਸਿੰਘ ਦੇ ਪਿਆਰ ਚ ਕਿ ਤੁਹਾਡੇ ਉਹ ਵੀ ਕੰਮ ਰਾਜੀ ਹੋ ਜਾਣਗੇ ਕੋਈ ਫਰਕ ਨਹੀਂ ਪੈਂਦਾ ਕੋਈ ਕੀ ਕਹਿੰਦਾ ਬੜੀ ਦੁਨੀਆ ਆ ਗਈ ਜਿਹੜੀ ਚੁਪਾਰੇ ਨੂੰ ਪਖੰਡ ਵੀ ਕਹਿ ਰਹੀ ਐ ਪਰ ਐਨਾ ਪਾਪੀਆਂ ਤੋਂ ਦੂਰ ਹੀ ਰੋ ਕਹਿੰਦੇ ਕਿਸੇ ਕੋਲ ਪੁੱਛ ਕੇ ਭਗਤੀ ਦੇ ਘਰ ਇਨੀ ਕਰੀਦੇ ਹੁੰਦੇ ਤੁਸੀਂ ਆਪਣੇ ਮਾਲਕ ਨੂੰ ਮਿਲਣ ਜਾਣਾ ਉੱਥੇ ਬਹਿ ਕੇ ਗੁਰੂ ਮਹਾਰਾਜ ਜੀ ਦੀ ਹਾਜ਼ਰੀ 'ਚ ਪਾਠ ਕਰਨੇ ਆ ਤੇ ਜਦੋਂ ਉੱਥੇ ਸਾਰੀਆਂ ਗੁਰੂ ਪਿਆਰੀਆਂ ਸੰਗਤਾਂ ਦੇ ਵਿੱਚ ਹਾਜ਼ਰੀ ਲਾਓਗੇ ਐਨੇ ਪ੍ਰਤੱਖ ਵਾਲੇ ਸਥਾਨ ਤੇ ਪ੍ਰਮਾਤਮਾ ਆਵਾਜਨ ਨਜ਼ਰ ਹੋ ਜਾਂਦਾ ਫੇਰ ਦਾ ਤੁਸੀਂ ਜੋ ਮਰਜੀ ਮੰਗ ਲੋ ਤੁਹਾਡੀ ਚੋਲੀ ਉਹ ਹੀ ਪੈ ਜਾਏਗਾ ਗੱਲ ਸਾਰੀ ਵਿਸ਼ਵਾਸ ਦੀ ਹੈ ਦੇਖੋ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਮੰਨ ਦੇ ਵਿੱਚ ਸ਼ਰਦਾ ਮੰਨ ਦੇ ਵਿੱਚ ਪਿਆਰ ਆ ਬਾਬਾ ਦੀਸੀ ਦੇ ਨਾਲ ਤੇ ਬਾਬਾ ਹੀ ਵੀ ਐਸੇ ਖੁੱਲੇ ਭੰਡਾਰੇ ਲਾ ਦਿੰਦੇ ਕਿ ਤੁਸੀਂ ਕਦੀ ਸੋਚਿਆ ਨਹੀਂ ਹੋਏਗਾ ਤੁਹਾਡੀਆਂ ਝੋਲੀਆਂ ਛੋਟੀਆਂ ਪੈ ਜਾਣਗੀਆਂ ਜਿੰਨੇ ਸੁੱਖ ਤੁਹਾਡੀ ਜ਼ਿੰਦਗੀ 'ਚ ਲਿਖ ਦੇਣਗੇ ਜਿੰਨਾ ਰੋਣਾ ਸੀ ਰੋ ਲਿਆ ਜਿੰਨਾ ਔਖਾ ਸਮਨ ਨਿਕਲਣਾ ਸੀ ਨਿਕਲ ਗਿਆ ਹੂੰ ਜਿਹੜਾ ਚੰਗਾ ਸਮਾਂ ਆਏਗਾ ਨਾ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਉਹ ਤੁਹਾਨੂੰ ਤੁਹਾਡੇ ਸਾਰੇ ਜ਼ਖਮ ਭੁਲਾ ਦੇਗਾ ਤੁਹਾਨੂੰ ਕੋਈ ਯਾਦ ਨਹੀਂ ਰਹਿਣਾ ਬਸ ਭਰੋਸਾ ਰੱਖੋ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਹੋਰ ਕਿਸੇ ਦੇ ਭਰੋਸਾ ਕਰਨ ਦੀ ਤੁਹਾਨੂੰ ਲੋੜ ਨਹੀਂ ਤੁਹਾਨੂੰ ਸਭ ਕੁਝ ਥੱਥੋਂ ਹੀ ਮਿਲਣਾ ਜੇ ਸੱਚੇ ਮਾਨਾ ਲਾਓ ਸੇਵਾ ਕਰੋ ਪਿਆਰ ਦੇਖੋ ਸੰਗਤਾਂ ਦਾ ਭਾਵੇਂ ਮੀਂਹ ਆ ਰਿਹਾ ਭਾਵੇਂ 45 46 ਡਿਗਰੀ ਟੈਂਪਰੇਚਰ ਰਹਿ ਰਿਹਾ ਐਸੀ ਗਰਮੀ ਪੈ ਰਹੀ ਕਿ ਦੁਨੀਆ ਦਾ ਗੰਦੀ ਸਾਹ ਲੈਣਾ ਔਖਾ ਹੈ ਪਰ ਇਸ ਦਰਬਾਰ ਦੇ ਆਗੇ ਦੇਖੋ 5-6 ਲੱਖ ਸੰਗਤਾਂ ਸੜਕਾਂ ਦੇ ਬੈਠ ਗਏ ਪਾਰਕਿੰਗ 20 ਮਿੰਟਾਂ 'ਚ ਬੈਠ ਕੇ ਵੀ ਚੁਪੈਰਾ ਕਰ ਰਹੀਆਂ ਤੇ ਉਹਨਾਂ ਕੋ ਜਦੋਂ ਪੁੱਛੀਦਾ ਤਾਂ ਉਹ ਤਾਂ ਗੰਦੇ ਹੀ ਆਪਾ ਬਾਬਾ ਦੀਪ ਸਿੰਘ ਦੀ ਗੋਦ ਦੇ ਵਿੱਚ ਬੈਠੇ ਆ ਸਾਨੂੰ ਤਾਂ ਆਰਾਮ ਹੀ ਇੱਥੇ ਆ ਕੇ ਮਿਲਿਆ ਇਹ ਜਿਹੜਾ ਸਕੂਨ ਹੈ ਨਾ ਉਹ ਹੀ ਮਹਿਸੂਸ ਕਰ ਸਕਦਾ ਜਿਹੜਾ ਉੱਥੇ ਹਾਜ਼ਰੀ ਭਰ ਰਿਹਾ ਘਰ ਬੈਠ ਕੇ ਏਸੀ 'ਚ ਗੱਲਾਂ ਕਰਨੀਆਂ ਬਹੁਤ ਸੋਖੀ ਆ ਕਿਸੇ ਦੀ ਗੱਲਾਂ ਦੀ ਕੋਈ ਪਰਵਾਹ ਨਾ ਕਰਿਆ ਕਰੋ ਅੱਜ ਦੇਖੋ ਤੁਸੀਂ ਸੰਗਤਾਂ ਕਿੱਥੋਂ-ਕਿੱਥੋਂ ਆਈਆਂ ਆਈਆਂ ਜਦੋਂ ਆਏ ਸਵੇਰੇ ਬਾਬਾ ਦੀਪ ਸਿੰਘ ਦੇ ਦਰਬਾਰ ਦਰਸ਼ਨ ਕਰਕੇ ਆਏ ਆ ਤੇ ਅਮਰੀਕਾ ਤੋਂ ਵੀ ਸੰਗਤਾਂ ਆਈਆਂ ਆਈਆਂ ਤੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਇੰਨੀ ਸ਼ਰਧਾ ਕਿਵੇਂ ਹੋਈ ਤਾਂ ਉਹਨਾਂ ਸੰਗਤਾਂ ਦੇ ਪਿਆਰੇ ਜਵਾਬ ਸੀ ਕਿ ਉਹ ਤਾਂ ਅਮਰੀਕਾ 'ਚ ਵੀ ਘਰ ਬੈਠ ਕੇ ਚਪੈਰਾ ਕਰਦੇ ਆ ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਤੇ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ ਸੀ ਬਾਬਾ ਜੀ ਸਾਨੂੰ ਆਪਣੇ ਦਰਬਾਰ ਦੀ ਵੀ ਹਾਜ਼ਰੀ ਪ੍ਰਵਾਹੋ ਤੇ ਹਉਣ ਬਾਬਾ ਜੀ ਨੇ ਸੁਣ ਲਈ ਐ ਤੇ ਆਪਾਂ ਸਿੱਧਾ ਅਮਰੀਕਾ ਤੋਂ ਆਏ ਆ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਚਪਹਿਰੇ ਕਰਨ ਦੇਖੋ ਪਿਆਰ ਹੀ ਖਿੱਚ ਲਿਆਂਦਾ ਬਾਬਾ ਦੀਪ ਸਿੰਘ ਜੀ ਬਾਹ ਫੜ ਕੇ ਲੈ ਆਂਦੇ ਆ ਕਈਆਂ ਦੇ ਪੈਰ ਨਹੀਂ ਕੰਮ ਕਰਦੇ ਕਈਆਂ ਦੇ ਲੱਤਾਂ ਨਹੀਂ ਕੰਮ ਕਰਦੀਆਂ ਫੇਰ ਵੀ ਉਹ ਚਪਹਿਰੇ 'ਚ ਹਾਜ਼ਰੀਆਂ ਭਰਨ ਆਈਆਂ ਇਹ ਸ਼ਕਤੀਆਂ ਆ ਬਾਬਾ ਜੀ ਦੀਆਂ ਜਿਹੜੀਆਂ ਬਾਹ ਫੜ ਕੇ ਲੈ ਆਂਦੀਆਂ ਸੰਗਤ ਨੂੰ ਸੋ ਆਓ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਬਾਬਾ ਜੀ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਲੈ ਕੇ ਆਣਾ ਹਰੇਕ ਘਰ 'ਚ ਸੁੱਖਾਂ ਦੇ ਖਜ਼ਾਨੇ ਭਰਨਾ ਬਾਬਾ ਜੀ ਕੋਈ ਵੀ ਇੱਥੇ ਦੁਖੀ ਨਾ ਰਵੇ ਕਿਸੇ ਦੀ ਜ਼ਿੰਦਗੀ 'ਚ ਕੋਈ ਮੁਸ਼ਕਲ ਪਰੇਸ਼ਾਨੀ ਨਾ ਰਵੇ ਜਿਹੜੇ ਆਪਣੇ ਜ਼ਿੰਦਗੀ 'ਚ ਤੰਗੀਆਂ ਦਾ ਸਾਹਮਣਾ ਕਰ ਰਹੇ ਆ ਜਿਹੜੀ ਵੀ ਪਰੇਸ਼ਾਨੀ ਹੈ ਸਭ ਕੁਝ ਦੂਰ ਕਰ ਦੇਣਾ ਬਾਬਾ ਜੀ ਸਾਰਿਆਂ ਨੂੰ ਤੁਹਾਡੇ 'ਤੇ ਬਹੁਤ ਭਰੋਸਾ ਹੈ ਤੁਹਾਡੇ ਤੋਂ ਬਿਨਾ ਸਾਡਾ ਹਗਾ ਹੀ ਕੋਣ ਹੈ ਜਿਹੜੇ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਆ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟਾਂ 'ਚ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਬਾਈ ਕਿਰਪਾ ਕਰਨ ਸਾਰਿਆਂ ਤੇ ਮਿਹਰ ਕਰਨ ਆਪਣੀ